ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ। ਜੇਕਰ ਚੈਨਲ ਤੇ ਪਹਿਲੀ ਵਾਰੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਆਪਾਂ ਲੱਗੇ ਜੀ ਕੰਮ ਕਾਰ ਕਰਨ। ਬੱਚੇ ਚਲੇ ਗਏ ਨੇ ਸਕੂਲ, ਭੇਜ ਦਿੱਤਾ ਸਕੂਲ ਤੇ ਆਪਾਂ ਰੂਮ ਦੀ ਸਫਾਈ ਕਰ ਲਈ ਤੇ ਕਰਦੇ ਹਾਂ ਜੀ ਕੰਮ ਕਾਰ। ਪਲੀਜ਼ ਵੀਡੀਓ ਨੂੰ ਪੂਰਾ ਫੁੱਲ ਵਾਚ ਕਰਿਆ ਕਰੋ, ਪੂਰਾ ਦੇਖਿਆ ਕਰੋ। ਨਹੀਂ ਟਾਈਮ ਹੁੰਦਾ ਤਾਂ ਲਗਾ ਕੇ ਰੱਖ ਦਿਆ ਕਰੋ ਪਲੀਜ਼। ਤੇ ਆਪਾਂ ਕਰਦੇ ਹਾਂ ਜੀ ਕੰਮ ਕਾਰ। ਤੇ ਕਮਰੇ ਦੀ ਆਪਾਂ ਨੇ ਖਲਾਰਾ ਚੱਕ ਲਿਆ, ਸਾਰਾ ਸਾਫ ਸਫਾਈ ਕਰ ਲਈ ਤੇ ਹੁਣ ਆਪਾਂ ਲਾਉਂਦੇ ਹਾਂ ਜੀ ਝਾੜੂ ਪੋਚੇ। ਤੇ ਵੀਡੀਓ ਨੂੰ ਲਾਈਕ ਕਰਨਾ ਜੀ, ਅਗਰ ਵੀਡੀਓ ਚੰਗੀ ਲੱਗੇ ਤਾਂ ਸੋਹਣਾ ਜਿਹਾ ਕਮੈਂਟ ਕਰਨਾ। ਤੇ ਆਪਾਂ ਕਰ ਲਈਏ ਜੀ ਸਾਫ ਸਫਾਈ ਰੂਮ ਦੀ ਤੇ ਆਪਾਂ ਕਰਦੇ ਹਾਂ ਕੰਮ ਕਾਰ। ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਕਰਦੇ ਹਾਂ ਜੀ ਕੰਮ ਕਾਰ। ਪਲੀਜ਼ ਇੱਕ ਸੋਹਣਾ ਜਿਹਾ ਕਮੈਂਟ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਲਓ ਜੀ, ਆਪਾਂ ਕਮਰੇ 'ਚੋਂ ਸਾਰਾ ਖਲਾਰਾ ਚੱਕ ਲਿਆ ਤੇ ਬੈੱਡ ਵਿਛਾ ਦਿੱਤੇ ਨੇ। ਇਹ ਬੱਚੇ ਸਕੂਲ ਚਲੇ ਗਏ ਨੇ। ਬਾਹਰੋਂ ਵੀ ਆਪਾਂ ਸਾਰਾ ਖਲਾਰਾ ਖਲੂਰਾ ਚੱਕ ਕੇ ਫੇਰਦੇ ਹਾਂ ਜੀ ਝਾੜੂ। ਹੁਣ ਬੱਚਿਆਂ ਨੂੰ ਭੇਜਤਾ ਸਕੂਲ ਤੇ ਪਹਿਲਾਂ ਧੁੱਪ ਨਿਕਲੀ ਸੀ, ਹੁਣ ਬੱਦਲਵਾਈ ਜਿਹੀ ਬਣ ਗਈ ਹੈ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਘਰ ਦੇ ਕੰਮ ਕਾਰ। ਬੱਚੇ ਚਲੇ ਗਏ ਨੇ ਸਕੂਲ। ਲਓ ਜੀ, ਰੋਟੀ ਪਾਣੀ ਆਪਾਂ ਬਣਾ ਲਿਆ ਤੇ ਖਾ ਲਿਆ ਤੇ ਹੁਣ ਆਪਾਂ ਮਾਂਜ ਲਈਏ ਭਾਂਡੇ ਤੇ ਨਾਲੇ ਕਰਦੇ ਹਾਂ ਰਸੋਈ ਦੀ ਸਫਾਈ। ਇਹ ਮੌਸਮ ਥੋੜਾ ਚੇਂਜ ਹੋ ਰਿਹਾ ਨਾ, ਇਸ ਲਈ ਸੁਸਤੀ ਜਿਹੀ ਪੈਂਦੀ ਹੈ, ਗਲਾ ਖਰਾਬ ਹੋ ਜਾਂਦਾ ਇਹਦਾ। ਜੀ ਆਪਾਂ ਭਾਂਡੇ ਮਾਂਜ ਲਈਏ, ਮਿਲਦੇ ਹਾਂ ਜੀ। ਲਓ ਜੀ, ਭਾਂਡੇ ਆਪਾਂ ਮਾਂਜ ਲਏ ਤੇ ਹੁਣ ਕਰਦੇ ਹਾਂ ਜੀ ਆਪਾਂ ਸਫਾਈ।
ਲਓ ਜੀ, ਆਪਾਂ ਝਾੜੂ ਲਾ ਲਈਏ, ਮਿਲਦੇ ਹਾਂ। ਲਓ ਜੀ, ਝਾੜੂ ਪੋਚਾ ਲਾ ਲਿਆ ਆਪਾਂ ਨੇ, ਸਾਰੀ ਸਫਾਈ ਕਰ ਲਈ ਤੇ ਸੁੱਕ ਚੱਲਿਆ ਪੋਚਾ ਵੀ, ਪੱਖੇ ਕਰੀਏ ਬੰਦ। ਤੇ ਆਪਾਂ ਰਸੋਈ ਦੀ ਵੀ ਸਾਰੀ ਸਫਾਈ ਕਰ ਲਈ, ਭਾਂਡੇ ਭੂੰਡੇ ਮਾਂਜ ਲਏ। ਤੇ ਹੁਣ ਦੁਪਹਿਰ ਨੂੰ ਬਣਾਵਾਂਗੇ ਆਪਾਂ ਨਮਕੀਨ ਚਾਵਲ, ਦਹੀਂ ਪਈ ਹੈ, ਰਾਤ ਨੂੰ ਸਬਜ਼ੀ ਬਣਾਵਾਂਗੇ। ਲਓ ਜੀ, ਚਾਵਲ ਆਪਾਂ ਬਣਾ ਲਏ ਸੀ ਨਮਕੀਨ ਤੇ ਬੱਚਿਆਂ ਨੇ ਖਾ ਲਏ। ਬੱਚੇ ਆ ਗਏ ਸੀ ਸਕੂਲ ਤੋਂ ਤੇ ਆਪਾਂ ਰੱਖੀ ਜੀ ਚਾਹ ਬਣਨ ਵਾਸਤੇ ਸ਼ਾਮ ਦੀ। ਚਾਹ ਦੇ ਕੇ ਬੱਚਿਆਂ ਨੂੰ ਭੇਜਦੇ ਹਾਂ ਆਪਾਂ ਟਿਊਸ਼ਨ। ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਬੱਚੇ ਚਲੇ ਗਏ ਟਿਊਸ਼ਨ। ਹੁਣ 5 ਵਜੇ ਹਨੇਰਾ ਜਿਹਾ ਪੈਣ ਲੱਗ ਜਾਂਦਾ ਤੇ ਆਪਾਂ ਛਿੱਲਦੇ ਹਾਂ ਕਰੇਲੇ। ਦੋ ਤਿੰਨ ਛਿੱਲੇ, ਮੈਂ ਚਾਹ ਬਣਾਉਣ ਚਲੀ ਗਈ। ਕਰੇਲੇ ਛਿੱਲਦੇ ਹਾਂ ਬਾਹਰ ਬਹਿ ਕੇ ਤੇ ਕੋਲ ਫਿਰ ਭਾਂਡੇ ਮਾਂਜ ਲਾਂਗੇ, ਨਾਲੇ ਆਪਾਂ ਸਬਜ਼ੀ ਬਣਾ ਲਾਂਗੇ। ਛਿੱਲੀਏ ਇਹਨਾਂ ਨੂੰ।
ਲਓ ਜੀ, ਕਰੇਲੇ ਆਪਾਂ ਛਿੱਲ ਕੇ ਕੱਟ ਲਏ ਸੀ ਤੇ ਆਲੂ ਪਿਆਜ਼ ਕੱਟੇ ਨੇ, ਧੋ ਕੇ ਰੱਖ ਲਏ ਨੇ ਤੇ ਆਪਾਂ ਬਣਾਉਂਦੇ ਜੀ ਸਬਜ਼ੀ। ਇਹ ਕੁੱਕਰ ਕਰਦੇ ਆ ਖਾਲੀ। ਆਪਾਂ ਦੁਪਹਿਰੇ ਚਾਵਲ ਬਣਾਏ ਸੀ, ਥੋੜੇ ਜਿਹੇ ਬਚ ਗਏ ਆ, ਕੱਢ ਕੇ ਰੱਖਦੇ ਆ। ਜੀ ਚਾਵਲ ਚ ਕੱਢ ਲਈਏ, ਉਹਨਾਂ ਤੇਲ ਗਰਮ ਹੋ ਜਾਏਗਾ, ਫਿਰ ਆਪਾਂ ਕਰੇਲੇ ਬਣਾਉਂਦੇ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਆਪਾਂ ਕਰੇਲੇ ਭਰ ਲਏ। ਤੇ ਕਰੇਲੇ ਆਪਾਂ ਪਾਤੇ ਤੇ ਕੋਲ ਮੈਂ ਆਟਾ, ਫਿਰ ਭਾਂਡੇ ਮਾਂਜਾਂਗੇ, ਕਾਫੀ ਪਏ ਨੇ ਅੱਜ ਭਾਂਡੇ, ਟਿਫਨ ਟੁਫਨ ਧੋਣ ਵਾਲੇ ਪਏ ਨੇ ਬੱਚਿਆਂ ਦੇ। ਤੇ ਜੀ ਆਟਾ ਆਪਾਂ ਗੁੰਨ ਲਿਆ। ਲਓ ਜੀ, ਆਟਾ ਗੁੰਨ ਲਿਆ, ਸਬਜ਼ੀ ਬਣਾ ਲਈ ਤੇ ਆਪਾਂ ਮਾਂਜਦੇ ਹਾਂ ਜੀ ਭਾਂਡੇ। ਇੱਧਰ ਕਿੰਨੇ ਭਾਂਡੇ ਪਏ ਨੇ, ਉਨੀ ਦੇਰ ਆਪਾਂ ਭਾਂਡੇ ਮਾਂਜ ਲੈਂਦੇ ਹਾਂ।
ਅੱਜ ਜਦੋਂ ਬੱਚੇ ਸਕੂਲੋਂ ਆਏ ਸੀ, ਰੋਟੀ ਖਾਧੀ ਉਹਨਾਂ ਨੇ, ਆਪਾਂ ਭਾਂਡੇ ਮਾਂਜੇ ਹੀ ਨਹੀਂ ਸੀ। ਤੇ ਬਸ ਦਿਨ ਛੋਟੇ ਹੋ ਗਏ, ਟਾਈਮ ਨਹੀਂ ਲੱਗਿਆ। ਤੇ ਕਰੇਲੇ ਛਿੱਲਣ ਲੱਗ ਗਏ ਸਬਜ਼ੀ। ਹੁਣ ਮਾਂਜ ਲੈਂਦੇ ਹਾਂ ਭਾਂਡੇ ਆਪਾਂ ਹੋਰ। ਸਬਜ਼ੀ ਬਣ ਗਈ। ਲਓ ਜੀ, ਕਰੇਲੇ ਆਪਾਂ ਬਣਾ ਲਏ। ਇਹ ਮਿਰਚਾਂ ਤੜਕੀਆਂ ਨੇ ਹਰੀਆਂ, ਨਾਲ ਕਰੇਲੇ ਤੇ ਆਲੂ ਪਿਆਜ਼ ਪਾ ਤੇ ਮਿਰਚਾਂ ਦੀ ਧਾਰ ਸੁੱਟ ਗਈ। ਇਹਨੂੰ ਆਪਾਂ ਢੱਕ ਦਿੰਦੇ ਹਾਂ, ਘੱਟ ਗੈਸ ਕਰਕੇ। ਇਹ ਵੀ ਖੱਟ ਦਿੰਦੇ ਹਾਂ। ਚਲੋ ਜੀ, ਭਾਂਡੇ ਭੁੰਡੇ ਆਪਾਂ ਮਾਂਜ ਲਏ ਤੇ ਬਸ ਆਪਾਂ ਰੋਟੀ ਬਣਾਵਾਂਗੇ ਹੁਣ ਠਹਿਰ ਕੇ, ਬੱਚੇ ਆਉਣਗੇ ਟਿਊਸ਼ਨ ਤੋਂ। ਪੱਖਾ ਚਲਾ ਦੀ, ਮਿਰਚਾਂ ਨਿਕਲ ਜਾਣਗੀਆਂ ਬਾਹਰ। ਜੀ ਬਾਹਰ ਹੋ ਗਿਆ ਸ਼ਾਮ ਦਾ ਟਾਈਮ ਤੇ ਆਪਾਂ ਇੱਧਰ ਦੀ ਲਾਈਟ ਜਗਾਤੀ, ਪਰਲੀ ਜਗਾ ਕੇ ਆਨੇ। ਕੰਪੈਨਾਂ ਲੱਗ ਗਈਆਂ ਜੀਰੀ ਵੱਢਣ। ਚਲੋ ਜੀ, ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।